ਅੱਜ ਦੀ ਤਾਜ਼ਾ ਖਬਰ, ਪਟਿਆਲਾ ਵਿੱਚ ਇੱਕ ਹੋਰ ਵਿਅਕਤੀ ਫਾਇਨਾਂਸਰ ਦੀ ਠੱਗੀ ਦਾ ਹੋਇਆ ਸ਼ਿਕਾਰ। ਧੋਖਾਧੜੀ ਦਾ ਹੋਇਆ ਸ਼ਿਕਾਰ ਵਿਅਕਤੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਸਰ, ਆਨੰਦ ਨਗਰ ਇੱਕ ਵਿਅਕਤੀ ਵੱਲੋਂ ਸੁਸਾਈਡ ਕੀਤਾ ਗਿਆ, ਮਾਮਲਾ ਕੀ ਹੈ ਇਹ?
ਇਹ ਸਾਡੇ ਕੋਲੇ 5 ਤਰੀਕ ਨੂੰ ਕ੍ਰਿਸ਼ਨ ਨਾਮ ਦੇ ਵਿਅਕਤੀ ਆਏ ਸੀ, ਜਿਨ੍ਹਾਂ ਦੱਸਿਆ ਵੀ ਉਹਨਾਂ ਦੇ ਫਾਦਰ ਸ਼ਾਮ ਲਾਲ ਜੀ, ਜਿਹੜੇ ਕਿ ਰਾਤ ਜਦੋਂ ਸੀਰੀਅਸ ਹੋ ਗਏ, ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਲੈ ਲਈ ਤੇ ਉਹਨਾਂ ਨੂੰ ਹਸਪਤਾਲ ਲੈ ਗਏ, ਪਰ ਉਹਨਾਂ ਦੀ ਰਸਤੇ ਜਾਂਦੇ ਡੈਥ ਹੋ ਗਈ। ਤੇ ਉਹਦੇ 'ਚ ਜਦੋਂ ਅੱਗੇ ਫਰਦਰ ਉਹਨਾਂ ਨੇ ਸ਼ਾਮ ਲਾਲ ਜੀ ਦੀ ਪਾਕਟ ਦੇਖੀ, ਜੇਬ ਦੇਖੀ, ਉਹਦੇ 'ਚ ਉਹਨਾਂ ਨੂੰ ਇੱਕ ਸੁਸਾਈਡ ਨੋਟ ਮਿਲਿਆ, ਜਿਹਦੇ 'ਚ ਉਹਨਾਂ ਨੇ ਕੋਈ ਲੋਨ ਕਰਾਉਣ ਬਾਰੇ 22 ਲੱਖ ਰੁਪਏ ਲੋਨ ਜਿਹੜਾ ਕਰਾਇਆ ਗਿਆ ਸੀਗਾ, ਪਰ ਉਹਨਾਂ ਨੂੰ ਪੈਸੇ ਨਹੀਂ ਮਿਲੇ ਤੇ ਉਹ ਜਿਨ੍ਹਾਂ ਬੰਦਿਆਂ ਨੇ ਲੋਨ ਦੇ ਪੈਸੇ ਹੜੱਪ ਕੀਤੇ ਸੀ, ਉਹ ਜਿਹੜੇ ਬੰਦੇ ਆ ਉਹਨਾਂ ਦਾ ਨਾਮ ਉਹਨਾਂ ਲਿਖਿਆ ਹੋਇਆ ਸੀ, ਜਿਨ੍ਹਾਂ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਆਪਦੀ ਜਿਹੜੀ ਆ ਜੀਵਨ ਲੀਲਾ ਖਤਮ ਕੀਤੀ। ਤੇ ਉਹਦੇ ਸੰਬੰਧੀ ਅਸੀਂ FIR register ਕਰਤੀ ਹੈ ਤੇ ਉਹਨਾਂ ਦੀ ਅਸੀਂ ਭਾਲ ਕਰ ਰਹੇ ਹਾਂ ਤੇ ਪੋਸਟਮਾਰਟਮ ਕਰਾ ਕੇ ਬੋਡੀ ਜਿਹੜੀ ਅਸੀਂ ਵਾਰਸਾਂ ਦੇ ਹਵਾਲੇ ਕਰ।
ਸਰ, ਕੋਈ ਜਾਣਕਾਰੀ ਚਾਹੇ ਕਿ ਬੈਂਕ ਵੱਲੋਂ ਸੀ ਜਾਂ ਪ੍ਰਾਈਵੇਟ ਕੋਈ ਜੇ ਕਰਦੇ ਸੀ ਫਾਈਨੈਂਸ?
ਇਹ ਭੁਪੇਸ਼ ਕੁਮਾਰ ਤੇ ਦੇਸਰਾਜ ਹਰਦੀਪ ਨਾਂ ਦੇ ਜਿਹੜੇ ਵਿਅਕਤੀ ਸੀਗੇ, ਉਹਨਾਂ ਦੇ ਨਾਲ ਕਾਫੀ ਇਹਨਾਂ ਦਾ ਬੈਠਣ ਉੱਠਣ ਸੀਗਾ। ਉਹਨਾਂ ਨੇ ਹੀ ਕਿਹਾ ਵੀ ਆਪਾਂ ਲੋਨ ਕਰਾ ਕੇ ਵੀ ਉਹ ਕੰਮ ਕਰਾਂਗੇ। ਲੋਨ ਉਹਨਾਂ ਦੇ ਨਾਮ ਤੇ ਕਰਾਤਾ, ਜਿਹੜੇ ਸਾਡੇ ਕੋਲ ਮ੍ਰਿਤਕ ਜਿਹੜੇ ਸ਼ਾਮ ਲਾਲ ਜੀ, ਪਰ ਲੋਨ ਦੇ ਪੈਸੇ ਸਾਰੇ ਆਪ ਖਾ ਗਏ। ਹੁਣ ਜਦੋਂ ਬੈਂਕ ਤੋਂ ਨੋਟਿਸ ਆਉਂਦਾ ਸੀਗਾ ਤਾਂ ਉਸ ਚੀਜ਼ ਦੀ ਪਰੇਸ਼ਾਨੀ ਕਰਕੇ ਉਹਨਾਂ ਨੇ ਜਿਹੜਾ ਸੁਸਾਈਡ।
ਕੋਈ ਚੈੱਕ ਚੁੱਕ ਵੀ ਦਿੱਤੇ ਸੀ ਸਰ ਉਹਨਾਂ ਦੇ ਵੱਲੋਂ?
ਹਾਂਜੀ, ਚੈੱਕ ਵੀ ਦਿੱਤੇ ਗਏ ਸੀਗੇ, ਐਗਰੀਮੈਂਟ ਵੀ ਬਣਾਇਆ ਹੋਇਆ ਸੀਗਾ ਉਹਨਾਂ ਵੱਲੋਂ ਤੇ ਉਹ ਅੱਗੇ ਫਰਦਰ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਉਹ ਜਦੋਂ ਬਾਕੀ ਜਦੋਂ ਅਰੈਸਟ ਹੋਣਗੇ ਫਿਰ ਸਾਰੀ ਗੱਲ ਕਲੀਅਰ ਹੋਊ।
ਹੁਣ ਪੋਸਟਮਾਰਟਮ ਹੋ ਗਿਆ ਸਰ ਇਹਨਾਂ ਦਾ?
ਹਾਂਜੀ, ਪੋਸਟਮਾਰਟਮ ਕਰਾ ਕੇ ਬਾਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਕੋਈ ਗ੍ਰਿਫਤਾਰੀ ਨਹੀਂ ਹੋਈ ਇਸ ਮਾਮਲੇ ਤੇ ਸਰ ਹਲੇ?
ਨਹੀਂ, ਹਜੇ ਫਿਲਹਾਲ ਸਾਰੇ ਭੱਜੇ ਹੋਏ ਨੇ ਤੇ ਸਾਡੀ ਪੁਲਿਸ ਪਾਰਟੀ ਗਈ ਹੋਈ ਹੈ ਰੇਡ ਕਰਨ ਤੇ ਜਿਵੇਂ ਵੀ ਗ੍ਰਿਫਤਾਰੀ ਹੋਊਗੀ ਫਿਰ ਅਪਡੇਟ ਦੇ ਦਾਂਗੇ।
ਕੀ ਨਾਮ ਹੈ ਸਰ?
ਜੈ ਕ੍ਰਿਸ਼ਨ।
ਜੈਕਸ਼ਨ ਜੀ, ਜਿਹੜੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ?
ਮੇਰੇ ਫਾਦਰ ਸਾਹਿਬ ਸੀ।
ਕੀ ਮਾਮਲਾ ਕੀ ਸੀ, ਇਤਨਾ ਵੱਡਾ ਸਟੈਪ ਚੱਕਿਆ ਇਹਨਾਂ ਨੇ?
ਮਾਮਲਾ ਜੀ, ਉਹਨਾਂ ਨਾਲ ਨਾ ਕੋਈ ਬੰਦੇ, ਭੁਪੇਸ਼ ਕੁਮਾਰ ਹੈ ਇੱਕ, ਉਹਦੇ ਨਾਲ ਤਿੰਨ ਸਾਥੀ ਹੋਰ ਨੇਗੇ, ਉਹਨਾਂ ਨੇ ਉਹਨਾਂ ਨਾਲ ਫਰਾਡ ਕੀਤਾ ਹੈਗਾ। 22 ਲੱਖ ਰੁਪਏ ਲੋਨ ਉਹਨਾਂ ਦੀ ਪ੍ਰਾਪਰਟੀ ਤੇ, ਉਹਨਾਂ ਦੇ ਬੇਟੇ ਦੇ ਨਾਲ ਪ੍ਰਾਪਰਟੀ ਸੀ, ਪਰ ਉਹਨਾਂ ਨੂੰ ਇਨਵੋਲਵ ਵਿੱਚ ਕਰਕੇ ਉਹਨਾਂ ਨੇ ਤੇ ਉਹਨਾਂ ਤੋਂ 22 ਲੱਖ ਰੁਪਏ ਦਾ ਲੋਨ ਮੇਰੇ ਪਾਪਾ ਨੂੰ ਵੀ ਕਰਿਆ ਸੀ, ਬੇਟੇ ਦਾ, ਮੇਰੇ ਭਰਾ ਦੇ ਚੈੱਕ ਵੀ ਲੈ ਲਏ।
ਤੁਹਾਡੇ ਪਾਪਾ ਨੂੰ ਇਨਵੋਲਵ ਕੀਤਾ ਸੀ? ਓਕੇ।
ਉਹਦੀ ਵਾਈਫ ਦੇ ਵੀ ਚੈੱਕ ਲੈ ਲਏ ਤੇ ਉਹਨਾਂ ਨੂੰ ਇਹ ਚੈੱਕ ਲੈਣ ਤੋਂ ਬਾਅਦ ਉਹਨਾਂ ਦਾ 22 ਲੱਖ ਦਾ ਉਹਨਾਂ ਨੇ ਲੋਨ ਕਰਵਾ ਕੇ ਕਹਿਤਾ ਵੀ ਇਹ 22 ਲੱਖ ਅਸੀਂ ਰੱਖਾਂਗੇ ਤੇ ਤੁਹਾਡਾ ਪ੍ਰੋਜੈਕਟ ਲੋਨ ਕਰਵਾਵਾਂਗੇ 85 ਲੱਖ ਰੁਪਏ ਦਾ ਤੇ ਉਹਦੇ ਵਿੱਚੋਂ 25 ਲੱਖ ਰੁਪਏ ਗਵਰਨਮੈਂਟ ਤੁਹਾਨੂੰ ਸਬਸਿਡੀ ਦੇਊਗੀ, ਉਹ ਸਬਸਿਡੀ ਦੇ ਵਿੱਚ ਅਸੀਂ ਇਹ 22 ਲੱਖ ਰੁਪਏ ਐਡਜਸਟ ਕਰਾਂਗੇ। ਤੇ ਫਿਰ ਨਾ ਤਾਂ ਉਹਨਾਂ ਨੇ ਕਹਿੰਦੇ ਵੀ ਹਾਂ, ਇੱਕ ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਵੀ ਜਿੰਨੇ ਦੇਰ ਤੁਹਾਡਾ ਪ੍ਰੋਜੈਕਟ ਲੋਨ ਨਹੀਂ ਹੁੰਦਾ, ਉਨੀ ਦੇਰ ਅਸੀਂ ਇਹ ਜਿਹੜੀਆਂ ਬਣਦੀਆਂ ਕਿਸ਼ਤਾਂ ਨੇ ਉਹ ਅਸੀਂ ਭਰਾਂਗੇ, ਵੀ ਤੁਸੀਂ ਕਿਸ਼ਤ ਨਹੀਂ ਭਰੋਗੇ। ਤੇ ਜਦੋਂ ਤੁਹਾਡਾ ਜਿਹੜਾ ਲੋਨ ਹੋ ਜਾਏਗਾ, 85 ਲੱਖ ਦਾ ਪ੍ਰੋਜੈਕਟ ਲੋਨ ਹੋ ਜਾਏਗਾ, ਉਹ ਤੁਹਾਡਾ ਪੇਪਰਲੈਸ ਹੋਏਗਾ, ਵੀ ਉਹ ਪ੍ਰੋਜੈਕਟ ਲੋਨ ਤੁਹਾਡੇ ਬਿਜ਼ਨਸ ਤੇ ਹੋਏਗਾ, ਵੀ ਇਸ ਤੇ ਨਹੀਂ ਹੋਊਗਾ, ਮਤਲਬ ਪ੍ਰਾਪਰਟੀ ਤੁਹਾਡੀ ਪਲੱਜ ਨਹੀਂ ਰਹੂਗੀ। ਤੇ ਇਹਨਾਂ ਨੂੰ ਇਹੋ ਜਿਹੇ ਝਾਂਸੇ 'ਚ ਲਿਆ, ਇਹਨਾਂ ਤੋਂ ਚੈੱਕ ਸਾਈਨ ਕਰਾ ਲਏ ਤੇ ਇਹਨਾਂ ਨੂੰ ਇੱਕ ਮਤਲਬ ਕਿਸੇ ਹੋਰ ਦੇ ਹੀ ਚੈੱਕ ਦੇ ਤੇ ਪਤਾ ਹੀ ਨਹੀਂ ਕਿਹਦੇ ਕਿਹਦੇ ਚੈੱਕ ਲਈ ਫਿਰਦੇ ਨੇ ਉਹ।
ਤੁਹਾਡੇ ਕੋਲ ਹੈਗੇ ਆ ਉਹ ਸਬੂਤ ਦੇ ਤੌਰ ਤੇ?
ਹਾਂਜੀ, ਉਹ ਮੇਰੇ ਕੋਲ ਸਬੂਤ ਸਾਰੇ ਪਏ ਨੇ ਤੇ ਉਹਨਾਂ ਦੇ ਲਿਖੇ ਹੋਏ ਆਪਣਾ ਚੈੱਕ, ਆਧਾਰ ਕਾਰਡ ਸਭ ਕੁਝ ਦੇ ਕੇ ਗਏ ਨੇ, ਪਰ ਹੈ ਸਭ ਕੁਝ ਹੀ ਗੋਲਮਾਲ ਕੀਤਾ ਹੋਇਆ ਉਹਨਾਂ ਨੇ। ਤੇ ਇੱਥੋਂ ਹੁਣ ਸਾਨੂੰ ਇਹ ਡਾਊਟ ਹੈ ਵੀ ਕਿਤੇ ਮੇਰੇ ਬ੍ਰਦਰ ਦੇ ਜਿਹੜੇ ਉਹ ਲੋੜ ਤੋਂ ਵੱਧ ਚੈੱਕ ਲੈ ਗਏ। ਮੈਂ ਬੈਂਕ 'ਚ ਵੀ ਪਤਾ ਕੀਤਾ, ਉੱਥੇ 5 ਹੀ ਚੈੱਕ ਲੱਗੇ ਹੋਏ ਨੇ ਤੇ ਪਰ ਇਸ ਤੋਂ ਲੈ ਗਏ ਨੇ ਉਹ 11 ਚੈੱਕ। ਹੁਣ ਉਹ ਬਲੈਂਕ ਚੈੱਕ, ਤੇ ਉਹ 11 ਚੈੱਕਾਂ 'ਚ ਹੁਣ 6 ਚੈੱਕ ਜਿਸ ਤਰ੍ਹਾਂ ਉਹਨਾਂ ਨੇ ਕਿਸੇ ਦੇ ਚੈੱਕ ਇਹਨਾਂ ਨੂੰ ਫੜਾਤੇ ਵੀ ਆਹ ਦੇਖੋ ਜੀ ਅਸੀਂ ਤੁਹਾਨੂੰ ਚੈੱਕ ਦੇ ਚੱਲੇ, ਸਾਨੂੰ ਇਹ ਡਰ ਹੈ ਵੀ ਇਹਦੇ ਚੈੱਕ ਉਹ ਹੁਣ ਅੱਗੇ ਨਾ ਕਿਸੇ ਨੂੰ ਦੇ ਦੇਣ।
ਬਲਾਈਂਡ ਚੈੱਕ ਲੈ ਕੇ ਗਏ ਹੋ? ਇਹ ਜੇ ਤੁਸੀਂ ਜਿਸ ਬੰਦੇ ਦਾ ਇਲਜ਼ਾਮ ਲਾਉਂਦੇ ਹੋ, ਉਹ ਬੰਦਾ ਕੰਮ ਕੀ ਕਰਦਾ ਹੈ?
ਉਹ ਜੀ ਬੈਂਕਾਂ ਦੇ ਹੀ ਬਸ ਇਦਾਂ ਹੀ ਆਹ ਵੀ ਏਜੰਟ ਹੈ ਜੀ।
ਏਜੰਟ ਹੈ?
ਟੀਮ ਪਾਪਾ ਬਸ ਮਹੱਲੇਦਾਰੀ 'ਚ ਜੀ ਹੌਲੀ ਹੌਲੀ ਆ ਕੇ ਬੈਠਣ ਲੱਗ ਗਿਆ ਦੁਕਾਨ ਤੇ, ਆਟਾ ਉਟਾ ਲੈਣ ਆਇਆ, ਅੰਕਲ ਤੁਹਾਨੂੰ ਤੁਸੀਂ ਕੰਮ ਨਹੀਂ, ਤੁਹਾਨੂੰ ਹਿਸਾਬ ਹੈਗਾ, ਕਹਿੰਦਾ ਤੁਸੀਂ ਪ੍ਰੋਜੈਕਟ ਲੋਨ ਕਰੋ, ਪੈਸਾ ਗੌਰਮੈਂਟ ਇੰਨਾ ਦਿੰਦੀ ਹੈ, ਤੁਸੀਂ ਕਰਨਾ ਹੀ ਨਹੀਂ, ਤੁਹਾਨੂੰ ਢੰਗ ਨਹੀਂ ਹੈਗਾ ਕੰਮ ਕਰਨ ਦਾ।
ਤੇ ਤੁਹਾਡੇ ਪਾਪਾ ਕਿੱਦਾਂ ਜਾਣਦੇ ਸੀ ਇਹਨਾਂ ਨੂੰ?
ਮੈਂ ਤੁਹਾਡਾ ਸੁਸਾਈਡ ਨੋਟ ਮੇਰੇ ਪਾਪਾ ਦੇ ਗੱਦੇ ਥੱਲੇ ਸੀਗਾ ਜੀ, ਤੇ ਉਹਦੇ ਵਿੱਚ ਲਿਖਿਆ ਸੀਗਾ ਜੀ ਵੀ ਮੈਂ ਮਤਲਬ ਕਿ ਸਾਰਾ ਲਿਖਿਆ ਸੀ ਉਹਨਾਂ ਨੇ ਵੀ ਮੈਂ ਸ਼ਾਮ ਲਾਲ ਪੁੱਤਰ ਇੰਦਰ ਸੈਨ ਇਹ ਬਿਆਨ ਕਰਦਾ ਵੀ ਮੇਰੇ ਨਾਲ ਹੋਏ 20 ਲੱਖ 22 ਲੱਖ ਰੁਪਏ ਦਾ ਫਰਾਡ ਮੇਰੇ ਨਾਲ ਹੋ ਗਿਆ, ਵੀ ਭੁਪੇਸ਼ ਕੁਮਾਰ ਤੇ ਉਹਦੇ 3 ਸਾਥੀ ਨੇ ਨਾਲ, ਉਹਨਾਂ ਨੇ ਮੇਰੇ ਨਾਲ ਧੋਖਾ ਕਰ ਲਿਆ, ਮੈਨੂੰ ਇਦਾਂ ਕਰਕੇ ਮੇਰਾ 22 ਲੱਖ ਰੁਪਏ ਦਾ ਮਤਲਬ ਕਿ।
ਸੁਸਾਈਡ ਨੋਟ ਵੀ ਸੀ ਤੁਹਾਡੇ ਪਾਪਾ ਦਾ? ਉਹਦੇ 'ਚ ਕੀ ਲਿਖਿਆ ਗਿਆ ਸੀ? ਯਾਨੀ ਤੁਹਾਡੇ ਪਾਪਾ ਕੋਲ ਕੋਈ ਪੈਸਾ ਨਹੀਂ ਆਇਆ?
ਨਹੀਂ ਨਹੀਂ ਜੀ, ਉਹਨਾਂ ਦੀ ਪ੍ਰਾਪਰਟੀ ਵੀ ਮੇਰੇ ਹੱਥੀਂ ਬਣਾਈ ਹੋਈ ਮੇਰੀ ਪ੍ਰਾਪਰਟੀ, ਉਹਨਾਂ ਨੇ ਮੈਨੂੰ ਮਤਲਬ ਕਿ ਮੇਰੇ ਬੱਚੇ ਦੀ ਸਾਰੀ ਲਾਈਫ ਹੀ ਖਤਮ ਹੋ ਜਾਏਗੀ ਵੀ ਜੇ ਉਹਦੇ ਕੋਲ ਕੁਛ ਨਾ ਰਿਹਾ।
ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਹੈ?
ਹਾਂਜੀ, ਫਿਰ ਇਹਨਾਂ ਨੇ ਮੇਰੇ ਪਾਪਾ ਨੇ ਉਹਨਾਂ ਨੂੰ ਬੇਨਤੀਆਂ ਵੀ ਕੀਤੀਆਂ ਵੀ ਤੁਸੀਂ ਇਦਾਂ ਕਰਕੇ ਭੁਪੇਸ਼ ਮੇਰਾ ਵੀ ਮਤਲਬ ਲੋਨ ਦਾ ਕੋਈ ਹੱਲ ਕਰੋ, ਵੀ ਕਿਸ਼ਤ ਭਰੋ ਮੇਰੀ ਤੇ ਜਾਂ ਮੈਨੂੰ ਪੈਸੇ ਮੇਰੇ ਮੋੜੋ। ਤਾਂ ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਤੇਰੇ ਤੋਂ ਜ਼ੋਰ ਲੱਗਦਾ ਲਾ ਲਾ, ਮਤਲਬ ਇੰਨੀ ਇਨਸਲਟ ਕਰਕੇ ਤੋਰਿਆ ਨਾ ਉਹਨਾਂ ਨੂੰ ਵੀ।
ਤੁਸੀਂ ਇਹ ਜਿਹੜਾ ਭੁਪਿੰਦਰ ਦਾ ਨਾਮ ਲੈ ਰਹੇ ਹੋ, ਰਹਿੰਦਾ ਕਿੱਥੇ ਹੈ?
ਭੁਪੇਸ਼ ਕੁਮਾਰ ਜੀ।
ਰਹਿੰਦਾ ਕਿੱਥੇ ਹੈ ਇਹ?
ਇਹ ਜੀ ਏਕਤਾ ਵਿਹਾਰ 'ਚ ਰਹਿੰਦਾ ਜੀ, 170 ਪਤਾ ਨਹੀਂ 127 ਨੰਬਰ ਮਕਾਨ ਹੈ ਇਹਦਾ।
ਇਹ ਤੁਹਾਡੇ ਪਾਪਾ ਨੇ ਕਦੀ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ ਜਦ ਜਿੰਦੇ ਹੋਏ ਕਿ ਇਹ ਚੀਜ਼ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ?
ਨਹੀਂ ਜੀ, ਨਹੀਂ ਨਹੀਂ, ਪੁਲਿਸ ਨੂੰ ਕੰਪਲੇਂਟ ਦਾ ਇਹਨਾਂ ਨੇ ਉਹਨਾਂ ਦੇ ਰਾਹ ਹੀ ਨਹੀਂ ਛੱਡਿਆ ਜੀ। ਚੈੱਕ ਲੱਗੇ ਹੋਏ ਨੇ ਜੀ ਤੁਹਾਡੇ ਕੋਲ ਸਾਡੇ ਕੋਲ, ਤੇ ਤੁਹਾਡੇ ਬ੍ਰਦਰ ਬੇਟੇ ਦੇ ਚੈੱਕ ਸਾਡੇ ਕੋਲ 6-7 ਐਕਸਟਰਾ ਪਏ ਨੇ, ਅਸੀਂ ਉਹ ਲਾ ਦਾਂਗੇ, ਫਿਰ ਤੁਸੀਂ ਕਹੋਗੇ ਵੀ ਇਹ ਮਤਲਬ ਕਿ ਇਹਨਾਂ ਨੂੰ ਛੱਡੇ ਹੀ ਨਹੀਂ ਕਿਸੇ ਜੋਗਾ ਉਹਨਾਂ ਨੇ।
ਯਾਨੀ ਲਾਂਦਾ ਤੰਗ ਪਰੇਸ਼ਾਨ ਹੋ ਕੇ ਤੁਹਾਡੇ ਪਾਪਾ ਨੇ ਇੰਨਾ ਵੱਡਾ ਸਟੈਪ ਚੱਕਿਆ।
ਮੇਰੇ ਪਾਪਾ ਨੂੰ ਗੰਦੇ ਬੋਲ ਬੋਲੇ ਨੇ ਇਹਨਾਂ ਨੇ ਬਹੁਤ ਜ਼ਿਆਦੇ। ਉਹ ਇੱਜ਼ਤਦਾਰ ਬੰਦੇ ਸੀ, ਸੋਸ਼ਲ ਵਰਕਰ ਸੀਗੇ, ਗਊਸ਼ਾਲਾ ਦੀ ਸੇਵਾ ਕਰਦੇ ਸੀਗੇ, ਲੋਕਾਂ ਦੀ ਧਰਨ ਫ੍ਰੀ ਮਤਲਬ ਸੇਵਾ ਕਰਦੇ ਸੀਗੇ, ਧਰਨ ਕੱਢਦੇ ਸੀ, ਤੇ ਉਹਨਾਂ ਨੇ ਇੰਨਾ ਬਰਦਾਸ਼ਤ ਨਹੀਂ ਕਰ ਪਾਏ ਵੀ ਮੇਰੀ ਇੰਨੀ ਇਨਸਲਟ ਕਰਤੀ ਇਹਨਾਂ ਨੇ ਗੰਦੇ ਬੰਦਿਆਂ ਨੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਜੀ ਉਹਨਾਂ ਨੂੰ ਫੜਿਆ ਜਾਵੇ ਤਿੰਨ ਨਾਲ ਉਹਦੇ ਹੋਰ ਨੇ, ਇੱਕ ਪਵਨ ਕੁਮਾਰ ਹੈਗਾ, ਪਵਨ ਕੁਮਾਰ ਕੋਈ ਸਚਦੇਵਾ, ਤੇ ਇੱਕ ਮਤਲਬ ਮੈਨੂੰ ਨਹੀਂ ਪਤਾ ਵੀ ਕਿਹਦੇ ਕਿਹਦੇ ਹੋਰ ਨਾਮ ਨੇ। ਭੁਪੇਸ਼ ਕੁਮਾਰ ਸਨ ਬਿੰਦਾ ਪ੍ਰਸ਼ਾਦ ਮੇਨ ਹੈ, ਜਿਹਨੇ ਨੇ ਇਹ ਇਹਨਾਂ ਨੂੰ ਉਲਝਾਇਆ ਲਿਆ ਕੇ ਬੰਦੇ, ਵੀ ਇਸ ਉਹਨਾਂ ਨੂੰ ਫੜਿਆ ਜਾਵੇ। ਫੜ ਕੇ ਮੇਰੇ ਪਿਓ ਦਾ ਮਤਲਬ ਕਿ ਵੀ ਕੁਰਬਾਨ ਇੱਕ ਤਰ੍ਹਾਂ ਦਾ ਉਹ ਆਪਦਾ ਸਰੀਰ ਹੀ ਛੱਡ ਗਿਆ ਜੀ ਇਹਨਾਂ ਦੇ ਕੰਮ 'ਚ ਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।